ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਵੀਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਆਪਾਂ ਲੱਗੇ ਹਾਂ ਖੁੱਡਿਆਂ ਦੀ ਕਰਨ ਸਫਾਈ, ਤੇ ਉਸ ਤੋਂ ਬਾਅਦ ਆਪਾਂ ਮਾਰਾਂਗੇ ਚਿੱਚੜਾਂ ਵਾਲੀ ਦਵਾਈ। ਚਿੱਚੜ ਚੁੱਚੜ ਖੁੱਡੇ ਦੇ ਵਿੱਚ ਕਾਫੀ ਹੁੰਦੇ ਆ ਤੇ ਵੀਰੇ ਚਿੱਚੜਾਂ ਦੀ ਦਵਾਈ ਦਵਾਈ ਹਾਂ ਪੰਦਰਾਂ ਦਿਨਾਂ ਬਾਅਦ ਛਿੜਕ ਦਿਆ ਕਰੋ, ਮਹੀਨੇ 'ਚ ਦੋ ਵਾਰੀ। ਤੇ ਆਪਾਂ ਵੀ ਖੁੱਡੇ ਸਾਫ਼ ਕਰ ਦਈਏ। ਤੇ ਵੀਰੇ ਆਪਾਂ ਨੂੰ ਮਹੀਨਾ ਹੋ ਗਿਆ ਨਾ ਖੁੱਡਾ ਸਾਫ਼ ਕੀਤੇ ਨੂੰ ਵੀਰੇ, ਅੱਗੇ ਤਾਂ ਆਪਾਂ ਮਹੀਨੇ 'ਚ ਦੋ ਵਾਰੀ ਖੁੱਡੇ ਸਾਫ਼ ਕਰ ਦਈਦੇ ਆ, ਐਤਕੀ ਥੋੜ੍ਹਾ ਲੇਟ ਹੋ ਗਏ। ਤੇ ਹੁਣ ਆਪਾਂ ਬਸ ਖੁੱਡੇ ਸਾਫ਼ ਕਰਨ ਲੱਗੇ ਹਾਂ। ਖੁੱਡੇ ਸਾਫ਼ ਕਰਕੇ ਉਸ ਤੋਂ ਬਾਅਦ ਮਾਰਾਂਗੇ ਬਈ ਚਿੱਚੜਾਂ ਵਾਲੀ ਦਵਾਈ ਤੇ ਫੇਰ ਪਾਵਾਂਗੇ ਆਪਾਂ ਖੁੱਡੇ ਦੇ ਵਿੱਚ ਕਲੀ ਕੁਲੀ। ਤੇ ਤੁਹਾਨੂੰ ਚਿੱਚੜ ਦਿਖਾਉਂਦੇ ਆ ਬਈ, ਆਹ ਦੇਖਿਓ ਕਿੰਨੇ ਜੀ ਜੰਤੂ ਸਭ ਮਰ ਜਾਣਗੇ ਜਦੋਂ ਦਵਾਈ ਛਿੜਕੀ। ਇੱਟਾਂ ਉੱਟਾਂ ਦੇ ਥੱਲੇ ਬਥੇਰੇ ਹੋਣੇ ਬਈ, ਆਹ ਦੇਖ ਲਓ ਜੀ, ਆਹ ਤੁਹਾਡੇ ਸਾਹਮਣੇ ਆ ਕਿੰਨੇ ਬੈਠੇ ਆ ਜੀ। ਤੇ ਇਹ ਆਪਾਂ ਪਹਿਲਾਂ ਇੱਟ ਬਾਹਰ ਸੁੱਟ ਦਈਏ ਤੇ ਬਾਅਦ ਚ ਵੀਰੇ ਆਪਾਂ ਮਾਰਦੇ ਆ ਇਹਦੇ ਤੇ ਸਪਰੇਅ। ਖੁੱਡੇ ਸਾਫ਼ ਕਰਦੇ ਹਾਂ, ਉਹ ਤੋਂ ਬਾਅਦ ਸਪਰੇਅ ਸਰੂ ਮਾਰਦੇ ਆ ਖੁੱਡਿਆਂ 'ਚ। ਤੇ ਵੀਰੇ ਸਫਾਈ ਜ਼ਰੂਰ ਰੱਖਿਆ ਕਰੋ ਯਾਰ ਖੁੱਡਿਆਂ ਦੀ। ਚੱਲ ਭੈਣ, ਦੇਖੋ ਕਿੰਨੇ ਇਹ 'ਚ। ਭਰਾ ਬਣ ਕੇ ਖੁੱਡਿਆਂ ਦੀ ਸਫਾਈ ਜ਼ਰੂਰ ਰੱਖਿਆ ਕਰੋ, ਫਿਰ ਇੰਨੇ ਨਾਲ ਖੁੱਡਿਆਂ 'ਚ ਕੋਈ ਬਿਮਾਰੀ ਨਹੀਂ ਆਉਂਦੀ, ਕਬੂਤਰ ਵਧੀਆ ਤੰਦਰੁਸਤ ਫਿੱਟ ਰਹਿੰਦੇ ਆ। ਤੇ ਬਸ ਆਪਾਂ ਵੀ ਹੁਣ ਲੱਗੇ ਆ ਮਾਰਨ, ਕਰਨ ਲੱਗੇ ਆ ਸਫਾਈ। ਇੱਟਾਂ ਉੱਟਾਂ ਕੱਢ ਦਈਏ ਬਾਹਰ, ਨਾਲੇ ਕਬੂਤਰ ਬਾਹਰ ਕੱਢਦੇ ਆ। ਦੇਖੋ ਬਈ ਕਿੰਨਾ ਗੰਦ ਚੜ੍ਹ ਗਿਆ, ਮਹੀਨਾ ਇੱਕ ਹੋ ਗਿਆ ਬਈ ਆਪਣੇ ਤੋਂ ਵੀ ਖੁੱਡੇ ਨਹੀਂ ਸਾਫ਼ ਕੀਤੇ ਗਏ। ਆਪਣੇ ਖੁੱਡੇ ਦੇ ਵਿੱਚ ਗੰਦ ਦੇਖੋ ਕਿੰਨਾ ਚੜ੍ਹ ਗਿਆ। ਤੇ ਐਨ ਸਾਫ਼ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਕਿਹੜੀ ਸਪਰੇਅ ਮਾਰਨੀ ਇਹ ਵੀ ਤੁਹਾਨੂੰ ਦੱਸਦੇ ਆ। ਤੇ ਭਰਾ ਬਣ ਕੇ ਮਹੀਨੇ 'ਚ ਦੋ ਵਾਰੀ ਖੁੱਡੇ ਸਾਫ਼ ਜ਼ਰੂਰ ਕਰ ਦਿਆ ਕਰੋ, ਕਲੀ ਕੁਲੀ ਪਾ ਦਿਆ ਕਰੋ ਤੇ ਸਪਰੇਅ ਸਰੂ ਮਾਰੀ ਰੱਖਿਆ ਕਰੋ ਖੁੱਡਿਆਂ ਦੇ ਵਿੱਚ। ਇੰਨੇ ਨਾਲ ਖੁੱਡੇ 'ਚ ਕੋਈ ਬਿਮਾਰੀ ਨਹੀਂ ਆਉਂਦੀ, ਕਬੂਤਰਾਂ ਦੇ ਪੈਰਾਂ ਨਾਲ ਬਿੱਠਾਂ ਬੁੱਠਾਂ ਨਹੀਂ ਲੱਗਦੀਆਂ। ਤੇ ਚਲੋ ਬਾਈ ਫਿਰ ਖੁੱਡੇ ਸਾਫ਼ ਕਰ ਲਈਏ, ਬਾਕੀ ਗੱਲਬਾਤ ਕਰਦੇ ਹਾਂ ਖੁੱਡੇ ਸਾਫ਼ ਕਰਨ ਤੋਂ ਬਾਅਦ। ਆਹ ਦੇਖੋ ਬਈ ਕਿੱਡੀਆਂ ਕਿੱਡੀਆਂ ਬਿੱਠਾਂ ਚੜ੍ਹ ਗਈਆਂ ਵੀਰੇ, ਆਪਣੇ ਤੋਂ ਵੀ ਮਹੀਨਾ ਹੋ ਗਿਆ ਖੁੱਡਾ ਸਾਫ਼ ਨਹੀਂ ਕੀਤਾ ਗਿਆ। ਨਹੀਂ ਅੱਗੇ ਤਾਂ ਆਪਾਂ ਮਹੀਨੇ 'ਚ ਦੋ ਵਾਰੀ ਕਰ ਦਈਦੇ, ਪੰਦਰਾਂ ਪੰਦਰਾਂ ਦਿਨਾਂ ਬਾਅਦ। ਤਾਂ ਹਾਂਜੀ ਬਾਈ, ਤੇ ਦੋਵਾਂ ਖੁੱਡਿਆਂ ਦੀ ਤਾਂ ਆਪਾਂ ਕਰ ਦਿੱਤੀ ਆ ਸਫਾਈ, ਖੁੱਡੇ ਕਰਤੇ ਆਪਾਂ ਬਿਲਕੁਲ ਸਾਫ਼ ਵਧੀਆ। ਤੇ ਹੁਣ ਆਪਾਂ ਇਹ 'ਚ ਖਿਲਾਰ ਦਈਏ ਕਲੀ। ਇੱਧਰਲਾ ਜਾਲ ਵੀ ਸਾਫ਼ ਕਰਤੇ ਦੋਨੇ ਤੇ ਖੁੱਡੇ ਵੀ ਦੋਨੇ ਸਾਫ਼ ਕਰਤੇ ਆ। ਤੇ ਹੁਣ ਆਪਾਂ ਖੁੱਡੇ 'ਚ ਖਿਲਾਰ ਦਈਏ ਬਈ ਕਲੀ। ਫਿਰ ਉਸ ਤੋਂ ਅਗਲਾ ਕੰਮ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕਰਨਾ। ਸਾਰੇ ਭਰਾ ਵੀਡੀਓ ਜ਼ਰੂਰ ਵੇਖਿਓ ਸਾਰੇ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਬਾਕੀ ਬਾਈ ਜਿਹੋ ਜਿਹੀ ਮਿਹਨਤ ਕਰਾਂਗੇ ਉਹ ਜਿਹਾ ਫਲ ਮਿਲ ਜੂਗਾ, ਜੋ ਬੀਜਾਂਗੇ ਉਹ ਵੱਢ ਲਾਂਗੇ, ਇਹ ਤਾਂ ਗੱਲ ਸੱਚ ਆ। ਤੇ ਹੁਣ ਆਪਾਂ ਪਾਉਣ ਲੱਗੇ ਹਾਂ ਕਲੀ। ਲਓ ਜੀ ਕਲੀ ਭਰਾ ਬਣ ਕੇ ਸਾਰੇ ਭਰਾ ਜ਼ਰੂਰ ਖਿਲਾਰ ਦਿਆ ਕਰੋ।
ਤੇ ਜਾਲ ਦੇ ਬਾਹਰ ਆਪਾਂ ਖਿਲਾਰ ਦੇਣੀ ਕਲੀ। ਆਹ ਲਓ ਜੀ, ਕਲੀ ਦਿੱਤੀ ਆਪਾਂ ਖਿਲਾਰ। ਫਿਰ ਇਸ ਤੋਂ ਅੱਗੇ ਆਪਾਂ ਕਿਹੜਾ ਕੰਮ ਕਰਨਾ ਤੁਹਾਨੂੰ ਇਹ ਵੀ ਦੱਸਦੇ। ਤਾਂ ਹਾਂਜੀ ਬਈ, ਹੁਣ ਆਪਾਂ ਖੁੱਡੇ ਦੇ ਵਿੱਚ ਕਰਨ ਲੱਗੇ ਹਾਂ ਸਪਰੇਅ। ਆਹ ਸਪਰੇਅ ਸਾਰੇ ਭਰਾ ਜ਼ਰੂਰ ਲਿਆਇਓ। ਇਹ ਮੈਨੂੰ ਲਾ ਮੇਰੇ ਹਿਸਾਬ ਨਾਲ ਵੀਰੇ ਅੱਧੇ ਕੁ ਲੀਟਰ ਦੀ ਹੋਣੀ ਆ, ਮਿਲ ਜੂਗੀ ਆਪਾਂ ਨੂੰ ਸਾਢੇ ਸੱਤ ਅੱਠ ਸੌ ਦੀ। ਅਤੇ ਆਪਾਂ ਵੀਰੇ ਦੋ ਲੀਟਰ ਪਾਣੀ ਦੇ ਵਿੱਚ ਇੱਕ ਢੱਕਣ ਪਾਉਣਾ ਇਹ ਸਪਰੇਅ ਦਾ। ਅਤੇ ਇੱਕ ਢੱਕਣ ਆਪਾਂ ਲਿਆ ਪਾ ਅਤੇ ਦੋ ਲੀਟਰ ਵਾਲੀ ਬੋਤਲ ਲੈ ਲਈ ਪਾਣੀ ਵਾਲੀ। ਅਤੇ ਇਹ 'ਚ ਵੀਰੇ ਹੁਣ ਆਪਾਂ ਮਾਰਨੀ ਸਾਰੇ ਖੁੱਡਿਆਂ 'ਚ ਆਪਣੀ ਸਪਰੇਅ ਅੰਦਰ ਬਾਹਰ। ਅਤੇ ਇੱਕ ਢੱਕਣ ਬਈ ਆਪਾਂ ਇਹਦਾ ਵਿੱਚ ਲਿਆ ਇਹਦੇ ਪਾ ਅਤੇ ਹੁਣ ਇਹਨੂੰ ਬੋਤਲ ਨੂੰ ਭਰ ਲਈਏ। ਤਾਂ ਹਾਂਜੀ ਬਈ, ਇੱਕ ਟੱਪ ਢੱਕਣ ਆਪਾਂ ਦੋ ਲੀਟਰ ਬੋਤਲ ਦੇ ਵਿੱਚ, ਦੋ ਲੀਟਰ ਵਾਲੀ ਪਾਣੀ ਵਾਲੀ ਬੋਤਲ ਵਿੱਚ ਲਈ ਪਾ। ਅਤੇ ਹੁਣ ਆਪਾਂ ਪਾਣੀ ਨਾਲ ਲਈਏ ਭਰ ਅਤੇ ਹੁਣ ਆਪਾਂ ਲੱਗੇ ਖੁੱਡੇ ਦੇ ਵਿੱਚ ਮਾਰਨ ਸਪਰੇਅ। ਅਤੇ ਸਾਰੇ ਭਰਾ ਕਬੂਤਰਾਂ ਦੇ ਉੱਤੇ ਵੀ ਸਪਰੇਅ ਜ਼ਰੂਰ ਮਾਰ ਦਿਆ ਕਰੋ, ਕਬੂਤਰਾਂ ਦੇ ਵਿੱਚ ਵੀ ਮਾਰ ਦਿਆ ਕਰੋ ਖੁੱਡਿਆਂ ਦੇ। ਅਤੇ ਬਾਕੀ ਵੀਰੇ ਇਹਦੇ ਨਾਲ ਵਾਇਰਸ ਵੂਰਸ ਨਹੀਂ ਆਉਂਦਾ ਕੋਈ। ਭਰਾ ਬਣ ਕੇ ਸਾਰੇ ਭਰਾ ਜ਼ਰੂਰ ਮਾਰੋ। ਆਪਾਂ ਤਾਂ ਸਾਰੇ ਕਬੂਤਰਾਂ ਕਬੂਤਰਾਂ 'ਤੇ ਹੀ ਮਾਰ ਦਈਦੀ ਬਈ। ਇਹਦੇ ਨਾਲ ਸਭ ਚਿੱਚੜ ਚੁੱਚੜ ਨਿਕਲ ਜਾਂਦੇ ਵਿੱਚੋਂ। ਵੀਰੇ ਚੰਗੀ ਤਰ੍ਹਾਂ ਸਾਰੇ ਖੁੱਡੇ ਦੇ ਉੱਤੇ ਕਬੂਤਰਾਂ ਕਬੂਤਰਾਂ ਦੇ ਉੱਤੇ ਮਾਰ ਦਿਆ ਕਰੋ, ਕੋਈ ਚੱਕਰ ਨਹੀਂ, ਇਹਦਾ ਕੋਈ ਡਰ ਨਹੀਂ ਗਾ, ਸਗੋਂ ਦੀ ਇਹ ਵਧੀਆ ਚੀਜ਼ ਹੀ ਆ। ਦੇਖੋ ਆਪਾਂ ਤਾਂ ਸਾਰੇ ਕਬੂਤਰਾਂ ਕਬੂਤਰਾਂ ਦੇ ਉੱਤੇ ਵੀ ਮਾਰ ਦਈਦੀ ਆ। ਐਨ ਵਿੱਥਾਂ ਉੱਥਾਂ 'ਚ ਬਈ ਸਾਰੇ ਚੰਗੀ ਤਰ੍ਹਾਂ ਮਾਰ ਦਿਆ ਕਰੋ ਤਾਂ ਛੱਤ ਛੱਤ ਤੇ। ਇਹਦੇ ਨਾਲ ਇੱਕ ਤਾਂ ਚਿੱਚੜ ਚੁੱਚੜ ਜਿਹੇ ਸਾਰੇ ਮਰ ਜਾਣਗੇ, ਜਿੰਨੇ ਵੀ ਜਾਨਵਰ ਜਾਨਵਰ ਜਿਹੇ ਵਿੱਚ ਜੀਅ ਜੰਤੂ ਜੇ ਸਭ ਮਰ ਜਾਣਗੇ। ਤੇ ਬਈ ਸਪਰੇਅ ਮਾਰ ਲਈਏ, ਫਿਰ ਬਾਕੀ ਗੱਲਬਾਤ ਬਾਅਦ ਚੋਂ ਕਰਦੇ ਹਾਂ। ਯਾਰ ਐਂ ਵੱਜਦੀ ਨਹੀਂ ਪਈ ਇੱਕ ਹੱਥ ਨਾਲ, ਦੋਵਾਂ ਖੁੱਡਿਆਂ 'ਚ ਹੀ ਮਾਰ ਦੇਣੀ ਤੇ ਅੰਦਰ ਬਾਹਰ ਸਾਰੇ ਮਾਰ ਦੇਣੀ ਬਈ ਆਪਾਂ। ਤਾਂ ਹਾਂਜੀ ਬਈ, ਹੁਣ ਆਪਣੇ ਖੁੱਡੇ ਵੀ ਸਾਫ਼ ਹੋ ਗਏ ਆ। ਖੁੱਡਿਆਂ ਦੇ ਵਿੱਚ ਆਪਾਂ ਕਲੀ ਵੀ ਪਾ ਦਈ ਆ ਬਾਹਰ ਜਾਲ 'ਚ, ਤੇ ਖੁੱਡਿਆਂ ਦੇ ਵਿੱਚ ਵੀਰੇ ਆਪਾਂ ਸਪਰੇਅ ਵੀ ਮਾਰਤੀ ਆ। ਆਹ ਦੇਖ ਲਓ ਤੁਹਾਡੇ ਸਾਹਮਣੇ। ਹੁਣ ਇੰਨੇ ਨਾਲ ਵੀਰੇ ਸਭ ਚਿੱਚੜ ਚਾਚੜ ਭੱਜ ਜਾਣਗੇ, ਜਿਹੜੇ ਵਿੱਚ ਹੋਏ ਮਰ ਜਾਣਗੇ। ਆਹ ਦੇਖੋ ਕਿਵੇਂ ਤੜਫਦੀ ਫਿਰਦੀ ਹੁਣ, ਇਹ ਵੀ ਡਿੱਗਦੀ ਫਿਰਦੀ ਸਿਉਂਕ ਸਿਉਂਕ, ਟਿੱਡੀਆਂ ਟੱਡੀਆਂ ਸਭ ਮਰ ਜਾਣਗੀਆਂ ਬਈ। ਤੇ ਬਈ ਜਿਹੋ ਜਿਹੀ ਮਿਹਨਤ ਕਰੋਗੇ ਉਹੋ ਜਿਹਾ ਫਲ ਮਿਲ ਜੂਗਾ। ਇਸ ਕਰਕੇ ਭਰਾ ਬਣ ਕੇ ਸਾਰੇ ਭਰਾ ਮਹੀਨੇ 'ਚ ਦੋ ਵਾਰੀ ਖੁੱਡੇ ਸਾਫ਼ ਕਰ ਦਿਆ ਕਰੋ ਤੇ ਕਲੀਆਂ ਕੋਲ ਕਲੀ ਕੁਲੀ ਪਾ ਦਿਆ ਕਰੋ ਖੁੱਡਿਆਂ ਦੇ ਵਿੱਚ। ਤੇ ਬਾਕੀ ਵੀਰੇ ਸਪਰੇਅ ਜ਼ਰੂਰ ਲਿਆਓ ਸਾਰੇ ਭਰਾ। ਸਪਰੇਅ ਵੀਰੇ ਅੱਧਾ ਕੁ ਲੀਟਰ ਦੀ ਮਿਲ ਜੂਗੀ ਆਪਾਂ ਨੂੰ ਇਹ ਮੈਡੀਕਲ ਤੋਂ ਸੱਤ ਅੱਠ ਸੌ ਦੀ। ਤੇ ਦੋ ਲੀਟਰ ਪਾਣੀ ਦੇ ਵਿੱਚ ਇੱਕ ਢੱਕਣ ਪਾਉਣਾ ਆਪਾਂ ਸਪਰੇਅ ਦਾ। ਤੇ ਆਹ ਘੋੜਾ ਗੰਨ ਜੀ ਲਿਆਓ ਤੇ ਲਿਆ ਕੇ ਬਸ ਐਂ ਖੁੱਡਿਆਂ ਦੇ ਵਿੱਚ ਸਪਰੇਅ ਮਾਰ ਦਿਆ ਕਰੋ। ਮਹੀਨੇ 'ਚ ਦੋ ਵਾਰੀ ਮਾਰ ਦਿਆ ਕਰੋ ਵੀਰੇ।
ਇਹਦੇ ਨਾਲ ਕੋਈ ਖੁੱਡਿਆਂ ਦੇ ਵਿੱਚ ਵਾਇਰਸ ਨਹੀਂ ਆਉਂਦਾ, ਕੋਈ ਬਿਮਾਰੀ ਨਹੀਂ ਆਉਂਦੀ, ਕਬੂਤਰ ਵਧੀਆ ਰਹਿੰਦੇ, ਫਿੱਟ ਰਹਿੰਦੇ ਆ। ਤੇ ਭਰਾ ਬਣ ਕੇ ਜ਼ਰੂਰ ਇਹ ਕੰਮ ਕਰਿਓ। ਤੇ ਆਪਾਂ ਵੀ ਸਾਰਾ ਕੰਮ ਕੀਤਾ, ਬਾਕੀ ਜਿਹੋ ਜਿਹੀ ਮਿਹਨਤ ਕਰਾਂਗੇ ਬਈ ਉਹੋ ਜਿਹਾ ਫਲ ਮਿਲ ਜੂਗਾ। ਠੀਕ ਆ ਬਈ। ਤੇ ਬਈ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਬਾਕੀ ਦੋ ਜੋੜੇ ਆਪਣੇ ਇੱਧਰ, ਇਹਨਾਂ ਦੇ ਉੱਤੇ ਵੀ ਆਪਾਂ ਮਾਰ ਦਈਏ। ਬਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਭਰਾ ਬਣ ਕੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਕਬੂਤਰਾਂ ਕਬੂਤਰਾਂ ਦੇ ਉੱਤੇ ਵੀ ਮਾਰ ਦਿਆ ਕਰੋ, ਕੋਈ ਗੱਲ ਨਹੀਂ ਬਈ, ਇਹਦਾ ਕੋਈ ਨੁਕਸਾਨ ਨਹੀਂਗਾ। ਤੇ ਚਲੋ ਬਾਈ ਫਿਰ ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਵਲੌਗ 'ਚ, ਤੇ ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਸ਼ੇਅਰ ਕਰ ਦਿਓ ਸਾਰੇ ਭਰਾ। ਤੇ ਆਪੋ ਆਪਣੇ ਜਾਨਵਰਾਂ ਦਾ ਰੱਖੋ ਧਿਆਨ ਤੇ ਸਪਰੇਅ ਜ਼ਰੂਰ ਮਾਰ ਦਿਓ। ਵੇਖੋ ਹੁਣ ਕਿਰਲੀਆਂ ਕੁਰਲੀਆਂ ਸਭ ਭੱਜ ਜਾਣਗੀਆਂ, ਦੇਖੀ ਇਹਨੇ ਬੰਦ ਆ ਗਈ ਇਹਦਾ। ਤੇ ਸਾਰੇ ਆਪੋ ਆਪਣੇ ਜਾਨਵਰਾਂ ਦਾ ਜ਼ਰੂਰ ਧਿਆਨ ਰੱਖੋ ਬਈ। ਆਪਾਂ ਸਭ ਮਾਰ ਦਈਦੀ ਹਰ ਇੱਕ ਪਾਸੇ, ਸਾਰੇ ਪਾਸੇ ਚੰਗੀ ਤਰ੍ਹਾਂ ਮਾਰ ਦਿਆ ਕਰੋ ਖੁੱਡਾ ਖੱਡਾ ਖੂੰਜਿਆਂ ਖਾਂਜਿਆਂ 'ਚ, ਜਾਲੀਆਂ ਜੂਲੀਆਂ 'ਤੇ। ਇਹਦੇ ਨਾਲ ਬਈ ਕੋਈ ਵਾਇਰਸ ਵੂਰਸ ਨਹੀਂ ਆਉਂਦਾ ਖੁੱਡੇ 'ਚ, ਕਬੂਤਰ ਵਧੀਆ ਰਹਿਣਗੇ। ਚਲੋ ਠੀਕ ਆ ਬਈ, ਜਲਦੀ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ 'ਚ। ਤਦ ਤੱਕ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਸ਼ੇਅਰ।